Dharami ate Dushat. ਹਾਲੇਲੂਇਆ। ਕਹਿੰਦਾ ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਹੈ। ਹਾਲੇਲੂਇਆ। ਕੀ ਲਿਖਿਆ? ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਕਹਿੰਦਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਹੈ। ਹਾਲੇਲੂਇਆ। ਉਹ ਧੰਨ ਹੈ। ਆਪਾਂ ਪ੍ਰਭੂ ਚ ਆ ਕੇ ਆਪਾਂ ਹੁਣ ਦੂਜਿਆਂ ਵਾਲੇ ਕੰਮ ਨਹੀਂ ਕਰਦੇ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਵੱਖਰੇ ਕਰਦਾ ਵੈ। ਔਰ ਜਿਹੜੇ ਕੰਮ ਉਹਨਾਂ ਨੇ ਕਰਨੇ ਉਹ ਆਪਾਂ ਨਹੀਂ ਕਰਨੇ, ਜਿਹੜੇ ਆਪਾਂ ਕਰਨੇ ਉਹਨਾਂ ਨੇ ਨਹੀਂ ਕਰਨੇ। ਹਾਲੇਲੂਇਆ। ਕਹਿੰਦਾ ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ ਹੈ। ਹਾਲੇਲੂਇਆ। ਉਹ ਕਹਿੰਦਾ ਜਿੱਥੇ ਕੋਈ ਮਖੌਲ ਕਰਦਾ, ਕੋਈ ਟੀਚਰਾਂ ਕਰਦਾ, ਉਹਨਾਂ 'ਚ ਵੀ ਨਹੀਂ ਬਹਿੰਦਾ। ਕੌਣ? ਜਿਹੜਾ ਪਰਮੇਸ਼ਰ ਦਾ ਧਰਮੀ ਬੰਦਾ। ਹਾਲੇਲੂਇਆ। ਕਹਿੰਦਾ ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਹੈ ਅਤੇ ਦਿਨ ਰਾਤ ਉਹਦੀ ਵਿਵਸਥਾ ਉੱਤੇ ਧਿਆਨ ਕਰਦਾ ਹੈ। ਹਾਲੇਲੂਇਆ। ਕਿੱਥੇ ਰਹਿੰਦਾ ਉਹ ਮਗਨ? ਕਾਹਦੇ 'ਚ ਰਹਿੰਦਾ ਵੈ? ਪਰਮੇਸ਼ਰ ਦੇ ਵਚਨਾਂ ਦੇ ਉੱਤੇ। ਹਾਲੇਲੂਇਆ। ਦਿਨ ਰਾਤ ਕਹਿੰਦਾ ਉਹਦੀ ਵਿਵਸਥਾ ਉੱਤੇ ਧਿਆਨ ਕਰਦਾ ਵੈ। ਕਾਹਦੇ ਤੇ? ਵਚਨਾਂ ਦੇ ਉੱਤੇ। ਕਹਿੰਦਾ ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜੋ ਪਾਣੀ ਦੀਆਂ ਨਦੀਆਂ ਉੱਤੇ ਲਾਇਆ ਹੋਇਆ ਹੈ। ਕਿਸ ਵਰਗਾ ਬਣੂਗਾ ਧਰਮੀ ਬੰਦਾ? ਜਿਹੜਾ ਪਾਣੀ ਦੇ ਉੱਤੇ ਬ੍ਰਿਛ ਲੱਗਾ ਹੁੰਦਾ, ਦਰਖਤ ਲੱਗਾ ਹੁੰਦਾ। ਹਾਲੇਲੂਇਆ। ਜਿਹੜਾ ਪਾਣੀ ਦੇ ਦਰਖਤ ਲੱਗਾ, ਉਹਦੇ ਨਾ ਪੱਤੇ ਸੁੱਕਦੇ, ਨਾ ਉਹ ਕੁਮਲਾਉਂਦਾ ਵੈ। ਧਰਮੀ ਬੰਦਾ ਇਹੋ ਜਿਹਾ ਹੋਊਗਾ। ਹਾਲੇਲੂਇਆ। ਕਹਿੰਦਾ ਜਿਹੜਾ ਸਿਰ ਆਪਣਾ ਫਲ ਦਿੰਦਾ ਹੈ ਅਤੇ ਜਿਹਦੇ ਪੱਤੇ ਨਹੀਂ ਕੁਮਲਾਉਂਦੇ ਅਤੇ ਜੋ ਕੁਝ ਉਹ ਕਰੇ ਸੋ ਸਫਲ ਹੁੰਦਾ ਹੈ। ਹਾਲੇਲੂਇਆ। ਧਰਮੀ ਬੰਦਾ ਉਹੋ ਜਿਹਾ ਹੁੰਦਾ। ਕਹਿੰਦਾ ਉਹ ਵੇਲੇ ਸਿਰ ਫਲ ਦੇਊਗਾ, ਉਹਦੇ ਪੱਤੇ ਵੀ ਨਹੀਂ ਕੁਮਲਾਉਂਦੇ, ਜਿਵੇਂ ਦਰਖਤਾਂ ਦੇ ਉਵੇਂ ਆਪਣੇ ਤੇ ਮਾੜੀ ਮੋਟੀ ਦੁੱਖ ਤਕਲੀਫ ਆਊ, ਆਪਾਂ ਲੋਕਾਂ ਵਾਂਗੂ ਮੂੰਹ ਨਹੀਂ ਲਮਕਾ ਕੇ ਬਹਿਣਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਦੁਸ਼ਟ ਅਜਿਹੇ ਨਹੀਂ, ਪਰ ਉਹ ਭੌ ਵਰਗੇ ਹਨ ਜਿਹਨੂੰ ਪੌਣ ਉਡਾ ਲੈ ਜਾਂਦੀ ਹੈ। ਹਾਲੇਲੂਇਆ। ਉਹ ਕਿਹਦੇ ਵਰਗੇ ਹੈ? ਕਿਹਦੇ ਵਰਗੇ ਹੈ? ਜਿਹਨੂੰ ਉਹ ਭੌ ਵਰਗੇ, ਜਿਵੇਂ ਹਨੇਰੀ ਆਉਂਦੀ ਹੈ, ਪੱਤੇ ਪੁੱਤੇ ਪਏ ਨਾ ਖਿਲਾਰ ਖਿੱਲਰ ਸਾਰੇ ਲੈ ਜਾਂਦੇ ਉਡਾ ਕੇ, ਦੁਸ਼ਟ ਉਹੋ ਜਿਹੇ ਹੁੰਦੇ ਆ। ਹਾਲੇਲੂਇਆ। ਕਹਿੰਦਾ ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਕਹਿੰਦਾ ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਹਾਲੇਲੂਇਆ। ਸ਼ੈਤਾਨ ਜਿਹੜਾ ਹੁੰਦਾ ਵਾ, ਆਪਾਂ ਨੂੰ ਤਾਂ ਭਰਾਵਾ ਯਿਸੂ ਘੱਟ ਦਿਸੇ, ਉਹਨਾਂ ਨੂੰ ਛੇਤੀ ਦਿਸ ਪੈਂਦਾ। ਹਾਲੇਲੂਇਆ, ਹਾਲੇਲੂਇਆ। ਜਦੋਂ ਪ੍ਰਭੂ ਯਿਸੂ ਜੀ ਨੂੰ ਕਿੰਨੇ ਉਹਦੇ ਦੋ ਸ਼ੈਤਾਨ ਜਿਹੜੇ ਸੀਗੇ ਸੰਗਲਾਂ ਨਾਲ ਬੰਨੇ ਵੇ, ਹਜੇ ਉਹਨੇ ਪ੍ਰਭੂ ਯਿਸੂ ਜੀ ਨੇ ਕੁਛ ਉਹਨਾਂ ਨੂੰ ਕਿਹਾ ਵੀ ਨਹੀਂ ਸੀਗਾ, ਹਜੇ ਉਹਨਾਂ ਦੇ ਕੋਲ ਦੀ ਲੰਘਿਆ ਜਦੋਂ ਕਹਿੰਦਾ ਤੂੰ ਸਾਡਾ ਨਾਸ ਕਰਨ ਆਇਆ, ਤੂੰ ਸਾਨੂੰ ਨਾ ਕੱਢ ਵਿੱਚੋਂ। ਹਾਲੇਲੂਇਆ। ਉਹ ਆਵਾਜ਼ ਪਛਾਣਦੇ ਆ, ਉਹੀ ਉਹਦਾ ਹੱਥ ਪ੍ਰਭੂ ਦਾ ਹੁਣ ਕੱਢਦਾ ਵਾ। ਹਾਲੇਲੂਇਆ। ਹੁਣ ਕੋਈ ਅਸੀਂ ਨਹੀਂ ਕੱਢਦੇ ਗੇ, ਉਹ ਪਰਮੇਸ਼ਰ ਹੀ ਕੱਢਦਾ ਆ ਕੇ। ਹਾਲੇਲੂਇਆ। ਕਹਿੰਦਾ ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ, ਪਰ ਦੁਸ਼ਟਾਂ ਦਾ ਰਾਹ ਨਾਸ਼ ਹੋ ਜਾਵੇਗਾ। ਹਾਲੇਲੂਇਆ। ਕੀ ਜਾਣਦਾ ਵੈ? ਧਰਮੀਆਂ ਦਾ ਰਾਹ ਜਾਣਦਾ ਹੈ, ਪਰ ਦੁਸ਼ਟਾਂ ਦਾ ਰਾਹ, ਦੁਸ਼ਟ ਕੌਣ ਹੁੰਦੇ ਐ?
ਸ਼ੈਤਾਨ ਜਿਹੜੇ ਤੰਗ ਪਰੇਸ਼ਾਨ ਕਰਦੇ ਆ, ਬਿਮਾਰੀ ਹੋ ਗਈ, ਕੋਈ ਕਰਜ਼ਾ ਹੋ ਗਿਆ, ਕੋਈ ਜ਼ਹਿਮਤ ਹੋ ਗਈ, ਕੁਛ ਵੀ ਹੋ ਗਿਆ। ਹਾਲੇਲੂਇਆ। ਉਹ ਦੁਸ਼ਟ ਹੁੰਦੇ ਆ। ਹਾਲੇਲੂਇਆ।